ਜਦੋਂ ਕਰੋਨਾ ਕਾਲ ਵਿੱਚ ਚੇਤਾ ਆਉਂਦਾ ਕਿ ਬਾਹਰਲੇ ਦੇਸ਼ਾਂ ਦੇ ਰਾਸ਼ਟਰਪਤੀ ਕਹਿੰਦੇ ਸੀ ਕਿ ਗੁਰਦੁਆਰਾ ਤੇ ਗੁਰੂ ਦੇ ਸਿੱਖ ਹਰ ਥਾਂ ਚਾਹੀਦੇ ਹਨ, ਕਿਉਂਕਿ ਲੰਗਰ ਲਾ ਦਿੰਦੇ ਹੋ ਤੁਸੀਂ ਤੇ ਆ ਵੀ ਲੰਗਰ ਹੀ ਹੈ ਨਾ।
ਡੱਲੇਵਾਲ ਸਾਹਿਬ ਦੇ ਇੱਕ ਬੋਲ ਤੇ ਅਸੀਂ ਤਾਂ ਵੀ ਜਾਨਾਂ ਲਾਉਣ ਤੱਕ ਗਏ ਹੋਏ ਆ ਨਾ, ਵੀ ਅਸੀਂ ਨਹੀਂ ਪਿੱਛੇ ਹਟਦੇ। ਡੱਲੇਵਾਲ ਸਾਹਿਬ ਨੇ ਵੀਡੀਓ ਪਾਈ, ਮੈਨੂੰ ਕਹਿੰਦੇ ਗੁਰਿੰਦਰ ਵੀ ਲਏਗਾ ਸੇਵਾ? ਮੈਂ ਕਿਹਾ ਜੀ ਬਾਪੂ ਜੀ ਤੁਹਾਡਾ ਹੱਥ ਸਿਰ ਤੇ ਹੋਵੇ, ਸੇਵਾ ਕਿਹੜੀ ਗੱਲ ਆ। ਆ ਜਿਹੜੇ ਬਾਪੂ ਜੀ ਕਹਿ ਰਹੇ ਸੀ ਗੱਲ, ਮੈਂ ਵੀ ਇਹ ਗੱਲ ਸੁਣ ਕੇ ਭਾਵੁਕ ਹੋਇਆ। ਕਹਿੰਦਾ ਮੈਂ ਸਾਰੀ ਆਪਦੀ ਜੀਵਨ ਦੀ ਨਾ ਆ ਜ਼ਮੀਨ ਵੇਚ ਕੇ ਵੀ ਨਹੀਂ ਇਹ ਪੂਰਤੀ ਮੈਂ ਕਰ ਸਕਦਾ ਸੀ।
ਬਿਲਕੁਲ,
ਇਹੀ ਜਵਾਨੀ ਆ ਜਿਹਨੂੰ ਕਹਿੰਦੇ ਸੀ ਇਹ ਨਸ਼ੇੜੀ ਆ, ਇਹ ਵਿਹਲੀ ਆ, ਹਨਾ।
ਅੱਜ ਵੇਖ ਲਓ।
ਇਹ ਚੀਜ਼ਾਂ ਨੇ, ਕਿਸੇ ਨਾ ਕਿਸੇ ਬੰਦੇ 'ਚ ਕੋਈ ਨਾ ਕੋਈ ਕੁਆਲਿਟੀ ਤਾਂ ਜ਼ਰੂਰ ਹੁੰਦੀ ਹੈ ਇਹ ਚੀਜ਼ਾਂ ਬਾਰੇ। ਸਾਨੂੰ ਤਾਂ ਐਂ ਆ ਵੀ ਸਾਡੇ ਸਾਡੇ ਅੰਦਰ ਕਿਸਾਨੀ ਦੇ ਦਰਦ ਨੇ। ਸਾਡੇ ਪ੍ਰਧਾਨ ਤੁਹਾਨੂੰ ਪਤਾ ਐਨ ਪੂਰੇ ਦਲੇਰੀ ਨਾਲ ਲੜ ਰਹੇ ਨੇ, ਸਾਡੇ ਬੁੱਢੇ ਜਰਨੈਲ ਨੇ।
ਬਿਲਕੁਲ ਬਿਲਕੁਲ।
ਅਸੀਂ ਆਉਣ ਵਾਲਾ ਉਹਨਾਂ ਦਾ ਸਥਾਨ, ਉਹਨਾਂ ਦੀ ਅਸੀਂ ਮਗਰ ਆ ਕੇ ਆਉਣ ਵਾਲੇ ਸੰਘਰਸ਼ ਸਾਂਭਣੇ ਆ।
ਪੇਟ
ਅਸੀਂ ਤਾਂ ਜੀ ਭਾਗਾਂ ਵਾਲੇ ਆ ਜਿਹੜੀ ਬਾਬੇ ਨਾਨਕ ਦੀ ਧਰਤੀ ਤੇ ਸਾਨੂੰ ਸੇਵਾ ਮਿਲ ਗਈ।
ਸਿਆਣਾ
ਅਸੀਂ ਤਾਂ ਸਾਰੀ ਉਮਰ ਵੀ ਇਹਦੇ ਰਿਣੀ ਆ ਇਹਨਾਂ ਦੇ।
ਦਰਿਆ ਨੇ ਵਹਿਣ ਪਾਤੇ, ਅੱਜ ਦਰਿਆ ਦੇ ਵਹਿਣ ਵੀ ਪੂਰਨੇ ਚਾਲੂ ਕਰਤੇ ਆ ਨੌਜਵਾਨਾਂ ਨੇ। ਇਹ ਸਾਡੀ ਨੌਜਵਾਨ ਪੀੜ੍ਹੀ ਆ। ਧੰਨਵਾਦ ਕਰਦੇ ਆ ਵੀਰਿਓ ਤੁਹਾਡਾ, ਸ਼ੁਕਰੀਆ। ਜਾਂਦਿਆਂ ਬਾਪੂ ਕਹਿੰਦਾ ਆਸ਼ੀਰਵਾਦ ਲੈ ਕੇ ਜਾਇਓ, ਹੋਰ ਤੇ ਕੁਛ ਨਹੀਂ ਕਹਿੰਦੇ ਮੇਰੇ ਕੋ, ਹਨਾ।
ਮਹਾਰਾਜ ਜ਼ਰੂਰ ਜ਼ਰੂਰ ਜੀ, ਜ਼ਰੂਰ।
ਤੇ ਬਜ਼ੁਰਗਾਂ ਦਾ ਧੰਨਵਾਦ ਵੀ ਕਰਿਓ, ਆਸ਼ੀਰਵਾਦ ਵੀ ਲੈ ਕੇ ਜਾਇਓ। ਬਾਪੂ ਹਰਭਜਨ ਸਿੰਘ ਜੀ ਨਾਲ ਗੱਲਬਾਤ ਕੀਤੀ ਸੀ, ਜਿਹੜੀ ਨੌਜਵਾਨੀ ਦਾ ਜ਼ਿਕਰ ਕੀਤਾ ਸੀ, ਉਹ ਨੌਜਵਾਨੀ ਦੇ ਵਿੱਚ ਉਹ ਨੌਜਵਾਨ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਭ ਨਾਮ ਕੀ ਹੈ ਜੀ?
ਮੇਰਾ ਗੁਰਿੰਦਰ ਸਿੰਘ ਜੀ, ਆ ਲੁਧਿਆਣਾ ਡਿਸਟ੍ਰਿਕਟ ਆ ਜੀ, ਜੜਾਹਾ ਪਿੰਡ ਆ ਜੀ, ਬਲਾਕ ਪੱਖੋਵਾਲ ਦਾ ਪ੍ਰਧਾਨ ਆ ਜੀ ਮੈਂ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਅੱਛਾ, ਤੁਹਾਨੂੰ ਹੀ ਡੱਲੇਵਾਲ ਸਾਹਿਬ ਕਹਿ ਰਹੇ ਸੀ ਕਿ ਨੌਜਵਾਨ ਨੇ ਮੋਢੇ ਤੇ ਜ਼ਿੰਮੇਵਾਰੀ ਲਈ ਆ, ਤੇ ਮੈਂ ਬਾਪੂ ਜੀ ਨਾਲ ਹਰਭਜਨ ਸਿੰਘ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਕਿ ਮੈਂ ਪੰਜ ਸਾਲ ਵੀ ਕਹਿੰਦੇ ਪੈਲੀ ਨਹੀਂ ਪੱਧਰੀ ਕਰ ਸਕਦਾ ਇਹ, ਤੇ ਕਹਿੰਦਾ ਪਤਾ ਨਹੀਂ ਕਿੱਥੋਂ ਆਏ ਆ, ਨਾ ਤੇ ਮੈਨੂੰ ਜਾਣਦੇ ਆ, ਨਾ ਮੈਂ ਪਛਾਣ ਦੇ ਵਿੱਚ ਆ, ਕਹਿੰਦੇ ਆਪੇ ਹੀ ਲੱਗੇ ਹੋਏ ਆ।
ਹਾਂ ਹਾਂਜੀ ਹਾਂਜੀ ਹਾਂਜੀ
ਪਤਾ ਨਹੀਂ ਸੌ ਕੁ ਪੈਕਟ ਮੈਂ ਇੱਕ ਲੱਸੀ ਦਾ ਜ਼ਰੂਰ ਲਿਆ ਕੇ ਦਿੱਤਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਕੀ ਆ ਰਿਹਾ, ਕਿੱਥੋਂ ਆ ਰਿਹਾ।
ਹਾਂਜੀ ਹਾਂਜੀ ਹਾਂਜੀ।
ਬੜੀ ਗੁਰੂ ਸਾਹਿਬ ਦੀ ਕਿਰਪਾ ਕਹਿੰਦੇ।
ਇਹ ਤਾਂ ਜੀ ਦੇਖੋ ਗੁਰੂ ਮਹਾਰਾਜ ਦੀ ਨਾ ਜਿਵੇਂ ਮਿਹਰ ਹੋਣੀ ਹੁੰਦੀ ਆ।
ਹੂੰ
ਚਲੋ ਅਸੀਂ ਮਹੀਨੇ ਦੇ ਤਕਰੀਬਨ ਲੱਗੇ ਹੋਏ ਸੀਗੇ ਜਦੋਂ ਦੇ ਹੜ੍ਹ ਆਏ ਹੋਏ ਨੇ।
ਹੂੰ
ਉਹ ਤਾਂ ਅਸੀਂ ਵੱਡੇ ਹਰ ਪੰਜਾਬ ਦੇ ਧਰਨੇ ਮੁਜ਼ਾਹਰੇ 'ਚ ਅਸੀਂ ਅੱਗੇ ਪਹਿਲੀ ਹੁੰਨੇ ਲਾਈਨ 'ਚ, ਠੀਕ ਹੈ ਨਾ।
ਹੂੰ ਹੂੰ
ਡੱਲੇਵਾਲ ਸਾਹਿਬ ਦੇ ਇੱਕ ਬੋਲ ਤੇ ਅਸੀਂ ਤਾਂ ਵੀ ਜਾਨਾਂ ਲਾਉਣ ਤੱਕ ਗਏ ਹੋਏ ਆ ਨਾ, ਵੀ ਅਸੀਂ ਨਹੀਂ ਪਿੱਛੇ ਹਟਦੇ। ਤੇ ਅਸੀਂ ਤੇਲ ਆਇਆ ਸੀ ਸਾਡੇ ਕੋਲੇ ਚਾਰ ਲੱਖ ਰੁਪਈਏ ਦਾ, ਤੇਲ ਸੇਵਾ ਕਰਨ ਆਉਣਾ ਸੀਗਾ ਅਸੀਂ, ਸੇਵਾ ਕਰਨ ਆਉਣਾ ਸੀ।
ਅੱਛਾ,
ਅਸੀਂ ਇੱਥੇ ਆ ਕੇ ਦੇਖਿਆ ਤਾਂ ਥੋੜ੍ਹਾ ਜਿਹਾ ਸਿਸਟਮ ਨਾ ਪੋਲੀਟੀਕਲ, ਪਿੰਡਾਂ ਵਾਲੇ ਲੋਕ ਕਹਿੰਦੇ ਜੀ ਨਾ ਤੁਸੀਂ ਟਰੈਕਟਰ ਲੈ ਕੇ ਆਓ, ਡੀਜ਼ਲ ਸਾਨੂੰ ਦੇ ਦਿਓ ਜਾਂ ਰੁਪਈਏ ਦੇ ਦਿਓ। ਮੈਂ ਕਿਹਾ, ਮੈਂ ਮਨ 'ਚ ਸੋਚਿਆ ਯਾਰ ਮੈਂ ਕਿਹਾ ਕੰਮ ਬੜਾ ਗਲਤ ਹੋ ਰਿਹਾ, ਵੀ ਇਹ ਚੀਜ਼ਾਂ ਐ ਨਹੀਂ ਚਾਹੀਦੀਆਂ ਨਾ।
ਫਿਰ ਹਾਂ,
ਚਲੋ ਅਸੀਂ ਉੱਥੇ ਨਹੀਂ ਉਹਨਾਂ ਨੂੰ ਕੁਛ ਦਿੱਤਾ, ਅਸੀਂ ਆਪਦੇ ਟਰੈਕਟਰ ਆਪਦੇ ਪਿੰਡੋਂ ਟਰੈਕਟਰ ਲੈ ਆਏ।
ਕਿੰਨੇ ਟਰੈਕਟਰ ਲੈ ਕੇ ਤੁਰੇ ਹੋ?
ਅਸੀਂ ਜੀ ਚੌਵੀ ਟਰੈਕਟਰ ਲੈ ਕੇ ਆਏ ਸੀਗੇ।
ਹੁਣ ਕਿੰਨੇ ਕੁ ਹੋਣਗੇ ਇੱਥੇ?
ਹੁਣ ਤਾਂ ਜੀ ਇੱਥੇ ਤੇ ਇੱਥੇ ਇੱਕ ਸੌ ਪੱਚੀ ਟਰੈਕਟਰ ਚੱਲ ਰਹੇ ਆ ਜੀ।
ਇੱਕ ਸੌ ਪੱਚੀ ਚੱਲ ਰਹੇ ਆ।
ਹਾਂਜੀ ਹਾਂਜੀ। ਤੇ ਅਸੀਂ ਟਰੈਕਟਰ ਲੈ ਕੇ ਜਦੋਂ ਆ ਗਏ, ਅਸੀਂ ਖੜ ਗਏ।
ਤੇ ਕੁਦਰਤੀ ਇਹ ਪਰਿਵਾਰ ਕਿਸੇ ਬੰਦੇ ਨੂੰ ਮਿਲਿਆ, ਅਨਨੋਨ ਪਰਸਨ ਨੂੰ, ਉਹ ਉਹ ਮੈਨੂੰ ਵੀ ਨਹੀਂ ਜਾਣਦਾ, ਨਾ ਜਗਜੀਤ ਸਿੰਘ ਡੱਲੇਵਾਲ ਨੂੰ ਜਾਣਦੇ ਨੇ।
ਹੂੰ ਹੂੰ
ਉਹ ਆਏ, ਉਹ ਅਸੀਂ ਇੱਕ ਦਿਨ ਅਸੀਂ ਤੇ ਕੈਂਪ ਤੇ ਸੀਗੇ, ਉਹ ਸਾਨੂੰ ਆ ਕੇ ਕੋਲੇ ਖੜੇ ਸੀ, ਐ ਗੱਲਾਂ ਸੁਣ ਰਹੇ ਸੀਗੇ।
ਹੂੰ
ਤੇ ਉਹ ਮੈਨੂੰ ਕਹਿੰਦਾ ਜੀ ਤੁਸੀਂ ਟਰੈਕਟਰ ਨਹੀਂ ਚਲਾਏ, ਵੀ ਲਾਏ ਨਹੀਂ, ਕੀ ਗੱਲ? ਮੈਂ ਕਿਹਾ ਜੀ ਸਾਨੂੰ ਉਹ ਸਿਸਟਮ ਜਿਹਾ ਨਹੀਂ ਉਹਨਾਂ ਦਾ ਪਸੰਦ ਆਇਆ, ਵੀ ਅਸੀਂ ਆਪਦਾ ਕਿਤੇ ਆਪਦਾ ਵੱਖਰਾ ਦੇਖਾਂਗੇ। ਤੇ ਉਹਨਾਂ ਨੇ ਗੱਲ ਸੁਣ ਲਈ। ਉਹਨਾਂ ਨੇ ਗੱਲ ਸੁਣੀ ਹੋਈ ਤਾਂ ਰਸਤੇ 'ਚ ਉਹਨਾਂ ਨੂੰ ਇਹ ਮਿਲ ਗਏ ਵੀ ਸਾਡਾ ਜੀ ਸਾਡੇ ਕੋਈ ਆ ਨਹੀਂ ਰਿਹਾ, ਸਾਰੇ ਟਰੈਕਟਰ ਉੱਥੇ ਹੀ ਨੇ, ਵੀ ਇੱਥੇ ਨਹੀਂ, ਵੀ ਗਰੀਬਾਂ ਵੱਲ ਕੋਈ ਨਹੀਂ ਝਾਕ ਰਿਹਾ।
ਹੂੰ ਹੂੰ ਇੱਕ ਥਾਂ ਹੀ ਲੱਗੇ ਹੋਏ ਆ,
ਤੇ ਉਹ ਸਾਡੇ ਕੋਲ ਕੈਂਪ ਤੇ ਆ ਗਏ, ਕੁਦਰਤੀ ਡੱਲੇਵਾਲ ਸਾਹਿਬ ਆ ਗਏ।
ਹੂੰ
ਡੱਲੇਵਾਲ ਸਾਹਿਬ ਆਏ, ਅਸੀਂ ਬੈਠੇ ਆ, ਮੈਨੂੰ ਗੱਲਾਂ ਬਾਤਾਂ ਕਰ ਰਹੀਆਂ। ਗੁਰਿੰਦਰ ਕਹਿੰਦਾ ਕਿਵੇਂ ਆ? ਮੈਂ ਜੀ ਠੀਕ ਆ, ਵੀ ਐਂ ਤੇ ਐਂ ਆਏ ਸੀਗੇ ਵੀ ਟਰੈਕਟਰ ਖੜੇ ਨੇ, ਕੋਲ ਹੀ ਮੈਂ ਖੜਾ।
ਹੂੰ
ਉਹ ਬਾਈ ਨੇ ਗੱਲ ਛੇੜ ਲਈ ਜੀ, ਕਹਿੰਦੇ ਜੀ ਉੱਥੇ ਇੱਕ ਪਰਿਵਾਰ ਆ, ਉਹਨਾਂ ਦੀਆਂ ਗਿਆਰਾਂ ਬਾਰਾਂ ਮੱਝਾਂ ਰੁੜ ਗਈਆਂ ਨੇ।
ਕਹਿੰਦੇ ਬਹੁਤ ਨੁਕਸਾਨ ਹੋਇਆ ਇਹਨਾਂ ਦਾ।
ਹਾਂ, ਵੀ ਉਹ ਰੁੜ ਗਈਆਂ ਨੇ ਤੇ ਦਾਣੇ ਵੀ ਢੋਲਾਂ ਵਾਲੇ ਆ ਨਾ, ਉਵੇਂ ਕਣਕ ਸੜ ਗਈ, ਟਰੈਕਟਰ, ਟਰਾਲੀ, ਗੱਡੀ ਜੋ ਕੁਛ ਸੀ ਇਹਦਾ ਪਾਣੀ 'ਚ ਹੀ ਸੀਗਾ, ਸਾਰਾ ਕੁਝ ਨੀਚੇ ਹੀ ਸੀਗਾ।
ਹਾਂ ਤੇ ਹੂੰ
ਤੇ ਡੱਲੇਵਾਲ ਸਾਹਿਬ ਕਹਿੰਦੇ ਚਲੋ ਆਪਾਂ ਦੇਖ ਕੇ ਆਈਏ। ਅਸੀਂ ਰਾਤ ਨੂੰ ਆ ਗਏ ਜੀ ਉਰੇ, ਮੂੰਹ ਹਨੇਰਾ ਜਿਹਾ ਸੀਗਾ, ਅਸੀਂ ਆ ਕੇ ਦੇਖਿਆ। ਡੱਲੇਵਾਲ ਸਾਹਿਬ ਨੇ ਵੀਡੀਓ ਪਾਈ, ਮੈਨੂੰ ਕਹਿੰਦੇ ਗੁਰਿੰਦਰ ਵੀ ਲਏਗਾ ਸੇਵਾ? ਮੈਂ ਕਿਹਾ ਜੀ ਬਾਪੂ ਜੀ ਤੁਹਾਡਾ ਹੱਥ ਸਿਰ ਤੇ ਹੋਵੇ, ਸੇਵਾ ਕਿਹੜੀ ਗੱਲ ਆ। ਅਸੀਂ ਸਵੇਰ ਨੂੰ ਹੀ ਆ ਕੇ ਜੀ ਇੱਥੇ ਟਰੈਕਟਰ ਲਾਤੇ ਆ।
ਅੱਛਾ।
ਟਰੈਕਟਰ ਲਾਏ ਨੇ, ਜਦੋਂ ਟਰੈਕਟਰ ਲਾਏ ਆਪਣੇ ਆ ਜ਼ਿਆਦਾ ਟਰੈਕਟਰ ਮਾਲਵੇ ਦੇ ਨੇ, ਜ਼ਿਆਦਾ ਟਰੈਕਟਰ ਮਾਲਵੇ ਬੈਲਟ ਆਪਣੇ ਮਾਲਵੇ ਦੇ ਹੀ ਨੇ ਸਾਰੇ ਟਰੈਕਟਰ, ਲੁਧਿਆਣੇ ਜ਼ਿਲ੍ਹੇ ਦੇ ਖਾਸ ਕਰਕੇ ਜ਼ਿਆਦਾ ਨੇ।
ਹੂੰ ਹੂੰ ਮਲਬੇ ਦਾ। ਹੂੰ
ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉਰੇ ਮੈਂ ਕੰਮ ਤੋਰ ਲਿਆ, ਵੀ ਉੱਥੇ ਕਰ ਲਿਆ ਆਪਾਂ ਸ਼ੁਰੂ, ਤੇ ਸਾਰੇ ਹੀ ਟਰੈਕਟਰ ਜਿਹੜੇ ਆ, ਸਾਰਾ ਹੀ ਹਜੂਮ ਆਪਣਾ ਇੱਥੇ ਖਾੜੇ 'ਚ ਉਤਰਿਆ ਆ।
ਹੂੰ
ਆ ਜਿਹੜੇ ਬਾਪੂ ਜੀ ਕਹਿ ਰਹੇ ਸੀ ਗੱਲ, ਮੈਂ ਵੀ ਇਹ ਗੱਲ ਸੁਣ ਕੇ ਭਾਵੁਕ ਹੋਇਆ। ਕਹਿੰਦਾ ਮੈਂ ਸਾਰੀ ਆਪਦੀ ਜੀਵਨ ਦੀ ਨਾ ਆ ਜ਼ਮੀਨ ਵੇਚ ਕੇ ਵੀ ਨਹੀਂ ਇਹ ਪੂਰਤੀ ਮੈਂ ਕਰ ਸਕਦਾ ਸੀਗਾ।
ਬਿਲਕੁਲ, ਕਹਿੰਦੇ ਪਹਿਲਾਂ ਹੀ ਮੈਂ ਹੋਰ ਕਿਤੋਂ ਵੇਚੀ ਸੀ, ਇੱਥੇ ਆਣ ਕੇ ਲਈ। ਇਹ ਵੀ ਕਹਿੰਦੇ ਕਿ ਲਾਗੇ ਸੀ ਦਰਿਆ ਦੇ, ਰੋੜਾ ਪੈ ਗਿਆ, ਚਾਰ ਪੰਜ ਕਿੱਲੇ ਕਹਿੰਦੇ ਵੇ ਤਾਂ ਦਿਖਦੀ ਨਹੀਂ ਕਿੱਥੇ ਆ ਜ਼ਮੀਨ ਜਿਹੜੀ ਹੈਗੀ ਸੀ, ਉਹ ਕਹਿੰਦੇ ਬਰਬਾਦ ਹੋ ਗਈ।
ਹਾਂ ਹਾਂਜੀ ਹਾਂਜੀ
ਅੱਛਾ, ਇੱਕ ਚੀਜ਼ ਆ, ਬਾਪੂ ਕਹਿੰਦੇ ਮੇਰੇ ਕੋਲ ਜਾਂਦਿਆਂ ਲੈ ਕੇ ਜ਼ਰੂਰ ਜਾਇਓ। ਮੈਂ ਕਿਹਾ ਬਾਪੂ ਇਸ ਕੋਲ ਦੇਣ ਵਾਸਤੇ ਵੱਡੀ ਚੀਜ਼ ਹੈਗੀ ਤੇਰੇ ਕੋਲ, ਨੌਜਵਾਨਾਂ ਨੂੰ ਇੱਕ ਚੀਜ਼ ਦੇ ਦੀ, ਉਹ ਲੈ ਕੇ ਜ਼ਰੂਰ ਜਾਇਓ ਬਾਪੂ ਕੋਲ ਆਸ਼ੀਰਵਾਦ, ਤੇ ਉਹਨਾਂ ਸਾਰੇ ਨੌਜਵਾਨਾਂ ਨੂੰ ਜ਼ਰੂਰ ਲਿਓ, ਹਨਾ, ਕਿਉਂਕਿ ਬਾਪੂ ਕੋਲ ਕੇਵਲ ਇਸ ਟਾਈਮ ਆਸ਼ੀਰਵਾਦ ਆ, ਇਹ ਦੁਆਵਾਂ
ਹਾਂ ਹਾਂ ਹਾਂਜੀ ਹਾਂਜੀ। ਨਾ ਨਾ ਜੀ, ਸਾਡੇ ਕੋਲ ਤਾਂ ਜੀ ਇਹਨਾਂ ਦਾ ਥਾਪੜਾ ਹੀ ਚਾਹੀਦਾ ਜੀ ਇਹਨਾਂ ਦਾ, ਹਨਾ।
ਬਿਲਕੁਲ ਹੋਏ, ਕਿਉਂਕਿ ਨੌਜਵਾਨਾਂ ਨੂੰ ਜਦੋਂ ਬਜ਼ੁਰਗਾਂ ਦਾ ਥਾਪੜਾ ਹੋਵੇ ਨਾ, ਤੇ ਕਹਿੰਦੇ ਦਰਿਆਵਾਂ ਨੂੰ ਬੰਨ, ਇਹੋ ਦਰਿਆਵਾਂ ਨੂੰ ਬੰਨ ਲੱਗਣ ਦੀ ਗੱਲ ਆ।
ਦੇਖੋ ਜੀ ਬੰਨ, ਹਾਂ ਇਹੀ ਦਰਿਆਵਾਂ ਨੂੰ ਬੰਨ ਲਾਉਣ ਦੀ ਗੱਲ ਆ ਜੀ।
ਕਿਆ ਹਾਂ,
ਇਹੀ ਜਵਾਨੀ ਆ ਜਿਹਨੂੰ ਕਹਿੰਦੇ ਸੀ ਇਹ ਨਸ਼ੇੜੀ ਆ, ਇਹ ਬੇਲੀ ਆ, ਹਨਾ।
ਅੱਜ ਵੇਖ ਲਓ
ਇਹ ਚੀਜ਼ਾਂ ਨੇ, ਕਿਸੇ ਨਾ ਕਿਸੇ ਬੰਦੇ 'ਚ ਕੋਈ ਨਾ ਕੋਈ ਕੁਆਲਿਟੀ ਤਾਂ ਜ਼ਰੂਰ ਹੁੰਦੀ ਹੈ ਇਹ ਚੀਜ਼ਾਂ ਬਾਰੇ, ਹਨਾ।
ਜਿੱਥੇ ਸਰਕਾਰਾਂ ਫੇਲ ਹੋਈਆਂ, ਸਾਡੇ ਨੌਜਵਾਨਾਂ ਨੇ ਕਹਿਤਾ ਕਿ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੇਲ ਵੀ ਆਪਣਾ ਹੈ, ਟਰੈਕਟਰ ਵੀ ਸੰਦ ਪੁੱਤਾਂ ਵਾਂਗੂ ਪਾਲੇ ਹੋਏ।
ਹਾਂਜੀ ਹਾਂ, ਤੇਲ ਵੀ ਆਪਣਾ, ਸਾਰਾ ਕੁਝ ਸਾਡਾ ਆਪਣਾ।
ਸ਼ਾਇਦ ਮੈਨੂੰ ਲੱਗਦਾ ਇੰਨੀ ਮਿਹਨਤ ਜੇ ਘਰ ਪਰਿਵਾਰ 'ਚ ਵੀ ਆਪਾਂ ਕਰਦੇ ਹੋਈਏ ਤਾਂ ਥੋੜ੍ਹਾ ਜਿਹਾ ਕਹੀਦਾ ਯਾਰ ਥੋੜ੍ਹਾ ਆਸਤੇ ਚਲਾਓ, ਜੇ ਬਾਪੂ ਲਾਗੇ ਬੈਠਾ ਹੋਵੇ ਡੰਡਾ ਉਹਦੇ ਕੋਲ ਹੁੰਦਾ ਵੈਸੇ ਹੈ ਨਾ, ਹੁੰਦਾ ਸੀ ਨਾ ਕਿ ਯਾਰ ਥੋੜ੍ਹਾ, ਪਰ ਇੱਥੇ ਜ਼ੋਰ ਵੀ ਵੱਧ ਲਾਉਣਾ ਪੈਂਦਾ ਹੈ ਨਾ, ਕਿਉਂਕਿ ਜ਼ਮੀਨ ਵੀ ਉੱਦਾਂ ਦੀ ਆ, ਦਲਦਲ ਆ, ਤੇ ਜ਼ੋਰ ਵੀ ਵੱਧ ਲੱਗਣਾ ਟਰੈਕਟਰ ਦਾ।
ਹਾਂ ਇਸ ਤੇ ਹਾਂਜੀ ਹਾਂਜੀ ਨਹੀਂ ਹਾਂ ਜੀ, ਜ਼ਮੀਨ ਵੀ ਹਾਂਜੀ ਦਲਦਲ ਆ ਜੀ ਜਮਾਂ ਹੀ, ਜ਼ੋਰ ਵੀ ਵੱਧ ਲੱਗ ਰਿਹਾ ਜੀ,
ਇਹ ਸ਼ੌਂਕ ਨਹੀਂ, ਮਜਬੂਰੀ ਨੂੰ ਜ਼ੋਰ ਵੱਧ ਲਵਾਉਣਾ ਪੈਂਦਾ ਹੈ ਨਾ।
ਮਜਬੂਰੀ, ਹਾਂ ਮਜਬੂਰੀ ਨੂੰ ਲੱਗ ਰਿਹਾ ਜੀ ਜ਼ੋਰ।
ਹਾਂ, ਤੇ ਬਾਪੂ ਧੰਨਵਾਦ ਤੇ ਤੁਹਾਡਾ ਬਾਰ-ਬਾਰ ਕਰ ਹੀ ਰਿਹਾ।
ਤੇ ਨਾ ਨਾ ਜੀ, ਬਾਪੂ ਦਾ ਤਾਂ ਅਸੀਂ ਆ ਰਿਣੀ ਆ ਜੀ।
ਹਾਂ ਹੂੰ ਹੂੰ ਬਿਲਕੁਲ
ਦੇਖੋ ਸਾਨੂੰ ਸੇਵਾ ਮਿਲੀ ਹਨਾ, ਸਾਨੂੰ ਤਾਂ ਆਇਆ ਵੀ ਸਾਡੇ ਸਾਡੇ ਅੰਦਰ ਕਿਸਾਨੀ ਦੇ ਦਰਦ ਨੇ। ਸਾਡੇ ਪ੍ਰਧਾਨ ਤੁਹਾਨੂੰ ਪਤਾ ਐਨ ਪੂਰੇ ਦਲੇਰੀ ਨਾਲ ਲੜ ਰਹੇ ਨੇ, ਸਾਡੇ ਬੁੱਢੇ ਜਰਨੈਲ ਨੇ।
ਬਿਲਕੁਲ ਬਿਲਕੁਲ।
ਅਸੀਂ ਆਉਣ ਵਾਲਾ ਉਹਨਾਂ ਦਾ ਸਥਾਨ, ਉਹਨਾਂ ਦੀ ਅਸੀਂ ਮਗਰ ਆ ਕੇ ਆਉਣ ਵਾਲੇ ਸੰਘਰਸ਼ ਸਾਂਭਣੇ ਆ।
ਪਿੱਠ ਪਿੱਠ ਥਾਪੜੋ ਤੁਸੀਂ ਬਜ਼ੁਰਗਾਂ ਦੀ, ਕਿਉਂਕਿ ਬਾਪੂ ਜੀ ਮੈਂ ਪੁੱਛਿਆ ਮੈਂ ਤੇਲ ਕਿੰਨਾ ਕੁ ਦੇ ਦਿੱਤਾ, ਕਹਿੰਦੇ ਜੀ ਚੂਲੀ ਭਰ ਵੀ ਨਹੀਂ, ਰੱਤੀ ਵੀ ਨਹੀਂ ਤੇਲ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਪ੍ਰਸ਼ਾਦਾ ਪਾਣੀ ਤੇ ਫਿਰ ਤੁਹਾਡੇ ਲੋ ਛਕਦੇ ਹੋਣਗੇ, ਕਹਿੰਦੇ ਉਹ ਪਤਾ ਨਹੀਂ।
ਨਹੀਂ
ਤੇ ਮੈਂ ਕਿਹਾ ਫਿਰ ਕੀ ਵੇਖਦੇ ਹੋ, ਕੀ ਕਹਿੰਦੇ ਹੋ ਤੁਸੀਂ ਇਹ ਚੀਜ਼ ਨੂੰ?
ਹਾਂਜੀ, ਕਲਾ ਹੀ ਵਰਤ ਰਹੀ ਹੈ, ਕਲਾ ਹੀ ਕਲਾ ਹੀ ਵਰਤ ਰਹੀ ਹੈ ਜੀ।
ਕਹਿੰਦੇ ਕਲਾ ਵਰਤ ਰਹੀ, ਕਲਾ ਹਨਾ ਗੁਰੂ ਸਾਹਿਬ ਇਹ ਕਲਾ ਹੀ ਕਹਿ ਸਕਦੇ, ਕਿਉਂਕਿ ਇਹ ਧਰਤੀ ਨਾ ਪਵਿੱਤਰ ਚਰਨ ਛੋਹ ਪ੍ਰਾਪਤ ਬਾਬੇ ਨਾਨਕ ਦੀ, ਜਿੱਥੋਂ ਵੈਸੇ ਸਾਨੂੰ ਹੋਕਾ ਹੀ ਮਿਲਿਆ, ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕਣ ਦਾ ਹਨਾ।
ਹਾਂਜੀ
ਤੇ ਅੱਜ ਵੰਡ ਕੇ ਛਕਣ ਦਾ ਜਿਹੜਾ ਤੁਸੀਂ ਉਦਾਹਰਨ ਪੇਸ਼ ਕੀਤੀ ਆ, ਧੰਨਵਾਦ ਆ।
ਹਾਂਜੀ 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 ਹਾਂਜੀ। ਅਸੀਂ ਤਾਂ ਜੀ ਭਾਗਾਂ ਵਾਲੇ ਆ ਜਿਹੜੀ ਬਾਬੇ ਨਾਨਕ ਦੀ ਧਰਤੀ ਤੇ ਸਾਨੂੰ ਸੇਵਾ ਮਿਲ ਗਈ।
ਸਿਆ ਮਿਲੇ।
ਅਸੀਂ ਤਾਂ ਸਾਰੀ ਉਮਰ ਵੀ ਇਹਦੇ ਰਿਣੀ ਆ ਇਹਨਾਂ ਦੇ, ਵੀ ਗਾਂਹ ਨੂੰ ਵੀ ਕਿਤੇ ਵੀ ਸਾਡੀ ਕਿਤੇ ਵੀ ਲੋੜ ਹੋਵੇ ਅਸੀਂ ਖੜੇ ਆ। ਹੋਰ ਵੀ ਸਾਡੇ ਪੰਜਾਬ ਦੇ ਭਾਈਚਾਰੇ ਨੂੰ ਕਿਤੇ ਵੀ ਐ ਹੋਵੇ ਵੀ ਕਿਸੇ ਤੱਕ ਨਹੀਂ ਪਹੁੰਚ ਪਹੁੰਚ ਹੁੰਦੀ, ਕਈ ਨਹੀਂ ਐਨਜੀਓ ਦੀ ਹੁੰਦੀ, ਕਿਤੇ ਵੀ ਹੁੰਦੀ, ਉਹ ਸਾਨੂੰ ਸਾਡੇ ਨਾਲ ਜ਼ਰੂਰ ਸੰਪਰਕ ਕਰੇ।
ਹੂੰ ਹਾਂ ਬਿਲਕੁਲ।
ਹੁਣ ਅਸੀਂ ਬਾਪੂ ਜੀ ਨੇ ਸਾਨੂੰ ਪੂਰਾ ਥਾਪੜਾ ਦੇਤਾ, ਹੁਣ ਸੱਠ ਕਿੱਲੇ ਹੋਰ ਨੇ ਬੰਨੋਂ ਪਾਰ ਆਏ ਨੇ, ਅੱਜ ਸਾਡੇ ਕੋਲੇ ਹੋਰ ਆਏ ਨੇ।
ਹੂੰ ਹੂੰ ਹੂੰ
ਤੇ ਚੱਲ ਮੈਂ ਫਿਫਟੀ ਫਿਫਟੀ ਦਾ ਕਰ ਲਿਆ ਹਜੇ ਵੀ ਆਪ ਹੀ ਗੱਲ ਕਰਕੇ ਵੀ ਕੋਈ ਨਾ ਜੀ, ਮੈਂ ਕਿਹਾ ਜੀ ਕੱਢ ਦਾਂਗੇ ਧੂੜ ਐਨ।
ਚੱਲੀ ਜਾਊਗਾ ਇਹ ਕੰਮ। ਧੰਨਵਾਦ ਵੀਰ ਜੀ, ਬਹੁਤ ਬਹੁਤ ਵਧੀਆ ਲੱਗਾ, ਕਿਉਂਕਿ ਨੌਜਵਾਨੀ ਕਹਿੰਦੇ ਦਰਿਆਵਾਂ ਨੂੰ ਬੰਨ ਲਾ ਦਿੰਦੀ ਆ।
ਠੀਕ ਹੈ ਜੀ, ਐਨ। ਹਾਂਜੀ
ਇਹ ਉਹ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ ਦਰਿਆਵਾਂ ਨੂੰ ਬੰਨ ਲਾਉਣ ਦੀ ਗੱਲ ਕਰਦੀ ਆ। ਅੱਜ ਬੰਨ ਲੱਗੇ ਆ ਦਰਿਆਵਾਂ ਨੂੰ, ਕਿਉਂਕਿ ਦਰਿਆ ਰੋਕਤਾ ਪਿੱਛੇ, ਪਾਣੀ ਰੋਕਤਾ ਪਿੱਛੇ, ਵੇਖ ਸਕਦੇ ਹੋ ਦਰਿਆ ਨੇ ਵਹਿਣ ਪਾਤੇ, ਅੱਜ ਦਰਿਆ ਦੇ ਵਹਿਣ ਵੀ ਪੂਰਨੇ ਚਾਲੂ ਕਰਤੇ ਆ ਨੌਜਵਾਨਾਂ ਨੇ। ਇਹ ਸਾਡੀ ਨੌਜਵਾਨ ਪੀੜ੍ਹੀ ਆ। ਧੰਨਵਾਦ ਕਰਦੇ ਆ ਵੀਰਿਓ ਤੁਹਾਡਾ, ਸ਼ੁਕਰੀਆ। ਜਾਂਦਿਆਂ ਬਾਪੂ ਕਹਿੰਦਾ ਆਸ਼ੀਰਵਾਦ ਲੈ ਕੇ ਜਾਇਓ, ਹੋਰ ਤੇ ਕੁਛ ਨਹੀਂ ਕਹਿੰਦੇ ਮੇਰੇ ਕੋ ਹਨਾ।
ਨਾ ਨਾ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਤੇ ਬਜ਼ੁਰਗਾਂ ਦਾ ਧੰਨਵਾਦ ਵੀ ਕਰਿਓ, ਆਸ਼ੀਰਵਾਦ ਵੀ ਲੈ ਕੇ ਜਾਇਓ, ਕਿਉਂਕਿ ਸ਼ਾਇਦ ਦੁਆਵਾਂ ਹੀ ਕੰਮ ਆਉਂਦੀਆਂ। ਜਿੱਥੇ ਕਹਿੰਦੇ ਕੋਈ ਚੀਜ਼ ਨਾ ਖਲੋਂਦੀ, ਉੱਥੇ ਗੁਰੂ ਸਾਹਿਬ ਜੋ ਅਸੀਸ ਦਿੰਦੇ ਆ, ਸਾਡੇ ਵੱਡਿਆਂ ਦੁਆਵਾਂ ਉਹ ਕੰਮ ਦਿੰਦੀਆਂ।
ਹਾਂਜੀ, ਨਹੀਂ ਸਾਡਾ ਤਾਂ ਜੀ ਉਦੋਂ ਹੀ ਹੌਸਲਾ ਐ ਹੋ ਗਿਆ ਜਦੋਂ ਅਸੀਂ ਆਏ ਨਾ ਟਰੈਕਟਰ ਲੈ ਕੇ।
ਹੂੰ
ਬਾਪੂ ਜੀ ਨੂੰ ਆਇਆ ਸੀ, ਪਹਿਲਾਂ ਹੋਰ ਵੀ ਸੰਸਥਾਵਾਂ ਆਈਆਂ ਸੀਗੀਆਂ, ਪਹਿਲਾਂ ਹਾਂ ਗਏ।
ਹੂੰ ਵੇਖ ਕੇ ਚਲੇ ਗਏ। ਹੂੰ
ਜਦੋਂ ਅਸੀਂ ਸਵੇਰੇ ਟਰੈਕਟਰ ਲੈ ਕੇ ਆਏ ਆ ਨਾ ਬੰਨ ਤੇ, ਅੱਜ ਇੱਥੇ ਚੌਂਕੀ ਆ ਮਗਰ ਫੌਜ ਦੀ, ਉੱਥੇ ਆਏ ਇਹਨਾਂ ਦੇ ਬੇਟਾ ਜੀ ਮੋਟਰਸਾਈਕਲ ਲਈ ਆਉਂਦੇ ਸੀਗੇ।
ਹੂੰ ਹੂੰ
ਹਜੇ ਮੈਂ ਉਹਨੂੰ ਫੋਨ ਲਾਉਂਦਾ ਹੀ ਸੀ, ਮੈਂ ਇਹਨੂੰ ਕਹਿੰਦਾ ਸੀਗਾ ਆਪਣੇ ਇੰਦਰ ਨੂੰ, ਤੇ ਆਪਣੇ ਨਾਲ ਚੌਵੀ ਘੰਟੇ ਹੀ ਹੁੰਦੇ ਮੇਰੇ। ਮੈਂ ਕਿਹਾ ਯਾਰ ਤੂੰ ਨੰਬਰ ਲਿਆ ਸੀ, ਉਹ ਨੰਬਰ ਲਾ ਮੁੰਡੇ ਨੂੰ ਵੀ ਆਪਾਂ ਪਹੁੰਚੀਏ ਉੱਥੇ ਮੂਹਰੇ ਤਾਂ ਆਵੇ।
ਹੂੰ
ਜਦੋਂ ਮੂਹਰੇ ਮੋਟਰਸਾਈਕਲ ਤੇ ਆਉਂਦਾ ਉਹਦਾ ਮੈਂ ਚਿਹਰਾ ਦੇਖਿਆ, ਐਂ ਖੜ ਗਿਆ, ਪਤਾ ਲੱਗਦਾ ਨੂਰ ਆ ਗਿਆ, ਵੀ ਜਾਨ ਆ ਗਈ, ਪੀਲਾ ਪਿਆ ਹੋਇਆ ਸੀਗਾ ਵੀ ਆ ਗਈਆਂ ਫੌਜਾਂ।
ਹੂੰ ਨੂਰ ਆ ਗਿਆ, ਹੂੰ ਹੂੰ ਹੂੰ
ਜਦੋਂ ਆਇਆ ਦੇਖਿਆ ਉਹਨੇ, ਮੇਰਾ ਵੀ ਐਂ ਦਿਲ ਖੁਸ਼ ਹੋ ਗਿਆ। ਮੈਂ ਯਾਰ ਆਹ ਸੇਵਾ ਕਰਨ ਦਾ ਸਵਾਦ ਆ ਨਾ, ਵੀ ਜਿੱਥੇ ਲੱਗੇ ਯਾਰ ਵੀ ਹਾਂ ਆਪਾਂ ਸੇਵਾ ਕਰੀ ਆ।
ਬਿਲਕੁਲ ਬਿਲਕੁਲ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਵਧੀਆ ਲੱਗਿਆ ਮਨ ਨੂੰ।
ਸਾਡੇ ਨਾਲ ਆਗੂ ਸਹਿਬਾਨ ਆ, ਕਿਉਂਕਿ ਅੱਜ ਅਸੀਂ ਉਸ ਇਲਾਕੇ ਦੇ ਵਿੱਚ ਆ ਜਿੱਥੇ ਵੱਡੇ ਪੱਧਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਵਾ। ਇਸ ਟਾਈਮ ਪਹਿਲਾਂ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਸੀ, ਜਿਹਦੇ ਖੇਤ ਦੇ ਵਿੱਚ ਕੰਮ ਚੱਲ ਰਿਹਾ, ਸੇਵਾਵਾਂ ਚੱਲ ਰਹੀਆਂ, ਉਸ ਵੀਰ ਨਾਲ ਵੀ ਸਾਡੀ ਗੱਲਬਾਤ ਹੋਈ। ਸਾਡੇ ਨਾਲ ਹੁਣ ਕਰਮਜੀਤ ਸਿੰਘ ਜੀ ਨੰਗਲੀ ਮੌਜੂਦ ਆ। ਆਪਣੀਆਂ ਵੱਡੇ ਪੱਧਰ ਦੀਆਂ ਸੇਵਾਵਾਂ ਉਹਨੇ ਕਿਸਾਨੀ ਅੰਦੋਲਨਾਂ ਦੇ ਵਿੱਚ ਦਿੰਦੇ ਆ ਤੇ ਅਜੇ ਵੀ ਗਾਹੇ ਬਗਾਹੇ ਲੋਕਾਂ ਦੀ ਆਵਾਜ਼ ਬਣੇ ਹੋਏ ਆ। ਕਰਮਜੀਤ ਜੀ, ਇੱਧਰਲੇ ਪਾਸੇ ਆ ਜਾਓ, ਸਰਦਾਰ ਸਾਹਿਬ ਇੱਥੇ ਆ ਜਾਓ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਗੱਲ ਕਰਦੇ ਕਰਦੇ ਭਾਵੁਕ ਹੋ ਗਏ ਸੀ, ਕਿਉਂਕਿ ਜਦੋਂ ਗੱਲ ਹੀ ਇਹ ਸੁਣਦੇ ਆ ਨਾ ਕਿ ਜੋ ਕੁਝ ਹੈਗਾ ਰੁੜ ਗਿਆ, ਤੇ ਭਾਵੁਕ ਹੋ ਜਾਂਦਾ। ਵੈਸੇ ਜਿਹਦਾ ਰੁੜਿਆ ਹੋਊਗਾ, ਆਪਾਂ ਸੁਣ ਕੇ ਭਾਵੁਕ ਹੋ ਜਾਂਦੇ ਆ, ਤੇ ਜਿਹਦਾ ਰੁੜਿਆ ਹੋਊਗਾ ਉਹਦੇ ਕੀ ਬੀਤਦੀ ਹੋਊਗੀ। ਕਈ ਦਿਨ ਤੋਂ ਤੁਸੀਂ ਸੇਵਾਵਾਂ ਦੇ ਰਹੇ ਹੋ, ਅੱਜ ਬਾਪੂ ਜੀ ਦੇ ਨਾਲ ਹੋ, ਕਿਵੇਂ ਲੱਗ ਰਿਹਾ ਸੇਵਾਵਾਂ ਦਿੰਦੇ ਆ?
ਦੇਖੋ, ਇਹ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਾ ਵੀ ਉਹਨੇ ਸਾਨੂੰ ਸੇਵਾ 'ਚ ਲਾਇਆ। ਜਿਸ ਤਰ੍ਹਾਂ ਆਪਾਂ ਗੱਗੋਮਾਹਲ ਆ ਕੇ ਹੜ੍ਹ ਪੀੜਤਾਂ ਵਾਸਤੇ ਰਾਹਤ ਕੈਂਪ ਲਾਇਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਹੁਕਮ ਨਾਲ, ਸਤਾਈ ਤਰੀਕ ਨੂੰ ਇਹ ਭਾਣਾ ਜਿਹੜਾ ਵਾਪਰਿਆ ਹੜ੍ਹਾਂ ਵਾਲਾ, ਤੇ ਉਨੱਤੀ ਅਠਾਈ ਨੂੰ ਸਾਡੀ ਮੀਟਿੰਗ ਹੁੰਦੀ ਆ ਤੇ ਉਨੱਤੀ ਨੂੰ ਅਸੀਂ ਕੈਂਪ ਲਾ ਦਿੰਦੇ ਆ।
ਹੂੰ
ਤੇ ਪ੍ਰਧਾਨ ਜੀ ਵੱਲੋਂ ਸਖਤ ਆਦੇਸ਼ ਸੀ ਕਿ ਕੋਈ ਘਰ ਰਵੇ ਨਾ ਜਿੱਥੇ ਤੁਸੀਂ ਪਹੁੰਚ ਨਹੀਂ ਕਰਨੀ, ਹਰ ਘਰ ਤੱਕ ਪਹੁੰਚ ਕਰਨੀ, ਬਗੈਰ ਇਹ ਵੇਖਿਆ ਵੀ ਇਹ ਕਿਸਾਨ ਆ, ਇਹ ਮਜ਼ਦੂਰ ਵਾ, ਬਸ ਲੋੜਵੰਦ ਹੋਵੇ ਉੱਥੇ ਤੱਕ ਹੱਥ ਵਧਾਉਣਾ ਤੁਸੀਂ। ਸੋ ਆਪਾਂ ਉੱਥੇ ਜਦੋਂ ਰਹੇ ਤੇ ਸਾਨੂੰ ਨਾ ਇੱਕ ਫੋਨ ਆਇਆ ਕਿਸੇ ਦਾ, ਉਹ ਪਿੰਡ ਸੀਗਾ ਇੱਧਰ ਜਾਫਰਕੋਟ।
ਹੂੰ ਹੂੰ
ਉਹਨਾਂ ਨੇ ਫੋਨ ਕੀਤਾ ਸਾਨੂੰ ਵੀ ਸਾਡੇ ਬੜੇ ਮੰਦੇ ਹਾਲਾਤ ਵਾ ਤੇ ਸਾਨੂੰ ਕੋਈ ਰਾਸ਼ਨ ਮਿਲ ਸਕਦਾ? ਉਹਨਾਂ ਦੇ ਸਿੱਧੇ ਪੰਜਾਬੀ ਵਾਲੇ ਲਫ਼ਜ਼ ਅੰਮ੍ਰਿਤਸਰ ਵਾਲੇ ਵੀ ਜੁੜ ਸਕਦਾ ਸਾਨੂੰ ਕੁਝ?
ਹੂੰ ਹੂੰ
ਤੇ ਉਹਨਾਂ ਨੇ ਮੈਂ ਕਿਹਾ ਵੀ ਜੇ ਪਰਮੇਸ਼ਰ ਨੇ ਚਾਹਿਆ ਤੇ ਜੁੜ ਜੂਗਾ, ਤੁਸੀਂ ਬਚੇ ਜੇ। ਉਹ ਕਹਿੰਦੇ ਬਚ ਗਏ ਤਾਂ ਹੀ ਰਾਸ਼ਨ ਦੀ ਗੱਲ ਕਰਦੇ। ਅਸੀਂ ਆਪਣੇ ਨੌਜਵਾਨ ਨੂੰ ਇੱਕ ਨੂੰ ਭੇਜਿਆ, ਟਰਾਲੀਆਂ ਦੇ ਕੇ ਦੋ ਤਿੰਨ, ਜੋ ਜੋ ਉਹਨਾਂ ਮੰਗਿਆ ਉਹਨੂੰ ਭੇਜਿਆ। ਤੇ ਸਾਡੀਆਂ ਦੋ ਟਰਾਲੀਆਂ ਰਸਤੇ 'ਚ ਮੁੜ ਆਈਆਂ। ਉਹ ਕਹਿੰਦੀਆਂ ਵੀ ਇੱਧਰ ਹੜ੍ਹ ਕੋਈ ਨਹੀਂ, ਇਹ ਲੋਕ ਠੱਗ ਵਾ, ਉਹਦੇ ਕਹਿਣ ਤੋਂ ਮੁਰਾਦ। ਜਦੋਂ ਅਸੀਂ ਟਰਾਲੀ ਵਾਲਾ ਨੌਜਵਾਨ ਉੱਥੇ ਪਹੁੰਚਿਆ, ਜਿਹੜਾ ਤੀਜਾ ਤੁਰਿਆ ਗਿਆ ਨਾ ਵੀ ਮੈਨੂੰ ਜਥੇਬੰਦੀ ਦਾ ਹੁਕਮ ਆ ਮੈਂ ਪਹੁੰਚਣਾ, ਇੱਕ ਵਾਰੀ ਉੱਥੇ ਵੇਖੂੰ ਕੀ ਆ।
ਹੂੰ
ਉੱਥੇ ਗਿਆ, ਉੱਥੋਂ ਉਹਨੇ ਰੋ ਕੇ ਇੱਕ ਵੀਡੀਓ ਪਾਈ, ਜਿਹਦੇ ਘਰ ਉਹ ਲੈ ਕੇ ਗਏ ਨਾ, ਉਹ ਬਜ਼ੁਰਗ ਸੀ, ਦੋਵੇਂ ਜੋੜਾ ਸੀ, ਤੇ ਉਹਨਾਂ ਦਾ ਜਿਹੜਾ ਮਤਲਬ ਇੱਕ ਉਹਨਾਂ ਦੇ ਕੋਲ ਬੱਚੀ ਸੀ ਛੋਟੀ, ਉੱਥੇ ਲੈ ਕੇ ਗਏ। ਉਹ ਕਹਿੰਦੇ ਵੀ ਅਸੀਂ ਗੁਰੂ ਰਾਮਦਾਸ ਅੱਗੇ ਇਹ ਅਰਦਾਸ ਕੀਤੀ ਵੀ ਮਹਾਰਾਜ ਅੱਜ ਚੌਥਾ ਦਿਨ ਹੋ ਗਿਆ, ਜੇ ਤੇ ਤੂੰ ਸਾਡੀ ਬਾਂਹ ਫੜ ਲਈ ਠੀਕ ਆ, ਨਹੀਂ ਤੇ ਅੱਜ ਰਾਤ ਡੰਗਰਾਂ ਦੇ ਰੱਸੇ ਵੱਢ ਦਾਂਗੇ, ਕਿਉਂਕਿ ਇਹਨਾਂ ਦੇ ਖਾਣ ਜੋਗਾ ਕੁਝ ਨਹੀਂ ਬਚਿਆ ਸਾਡੇ ਕੋਲ।
ਅੱਛਾ, ਫਸਿਆ ਸੀ ਪਰਿਵਾਰ ਉਹ ਪਾਣੀ ਦੇ ਵਿੱਚ ਕਹਿ।
ਫਸਿਆ ਸੀ ਪਰਿਵਾਰ, ਪਾਣੀ 'ਚ ਫਸਿਆ ਸੀ।
ਹਾਂ,
ਉਹ ਸਾਡੇ ਨੌਜਵਾਨ ਨੇ ਨਾ ਉੱਥੇ ਵੀਡੀਓ ਪਾ ਕੇ ਸਾਰੇ ਰਾਹ ਉਹ ਮੈਨੂੰ ਮਤਲਬ ਗਾਲਾਂ ਦਿੰਦਾ ਗਿਆ ਵੀ ਪ੍ਰਧਾਨ ਜੀ ਇਹ ਮੈਨੂੰ ਲੱਗਦਾ ਨਹੀਂ ਆ, ਐਵੇਂ ਸਾਨੂੰ ਲੈ ਕੇ ਆਓ ਜੇ। ਉੱਥੇ ਜਾ ਕੇ ਨਾ ਉਹਨੇ ਮਾਫੀ ਵੀ ਮੰਗੀ ਤੇ ਮੈਨੂੰ ਕਹਿੰਦਾ ਵੀ ਇਹ ਬਹੁਤ ਲੋੜਵੰਦ ਸੀ ਤੇ ਬਜ਼ੁਰਗ ਇਹੋ ਜਿਹੇ ਸਤਿਪੁਰਖ ਵਾ, ਇਹ ਕਹਿੰਦੇ ਵੀ ਅਸੀਂ ਕਿਸੇ ਕੋਲ ਮੰਗਿਆ ਨਹੀਂ ਆ, ਅਸੀਂ ਗੁਰੂ ਰਾਮਦਾਸ ਅੱਗੇ ਅਰਦਾਸਾਂ ਕੀਤੀਆਂ ਵੀ ਜੇ ਤੂੰ ਇਹ ਪਾਈ ਬਿਪਤਾ ਤੇ ਟਾਲ ਵੀ ਤੂੰ ਦੇਣੀ ਆ ਤੇ ਆਹ ਮੰਗਣਾ ਨਹੀਂ।
ਟਾਲ ਵੀ ਉਹਨੇ। ਹਾਂ ਹੂੰ
ਤੇ ਅੱਜ ਸਾਨੂੰ ਐਂ ਲੱਗਦਾ ਵੀ ਜਿਸ ਤਰ੍ਹਾਂ ਅਕਾਲ ਪੁਰਖ ਨੇ ਤੁਹਾਨੂੰ ਭੇਜਿਆ, ਸਾਡੇ ਪਸ਼ੂ ਬਚ ਗਏ। ਉਧਰ ਸਾਨੂੰ ਐਂ ਮਹਿਸੂਸ ਹੋਇਆ ਵੀ ਸਾਡੀ ਹਜੇ ਕਿੱਡੀ ਜ਼ਿੰਮੇਵਾਰੀ ਹੈ।
ਵੀ ਸਾਡੀ ਜ਼ਿੰਮੇਵਾਰੀ ਜ਼ਿਆਦੀ ਆ, ਅਸੀਂ ਲੋਕਾਂ ਤੱਕ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਨਹੀਂ ਰਹੇ। ਫਿਰ ਅਸੀਂ ਆਪਣੇ ਸਾਥੀਆਂ ਦੀਆਂ ਡਿਊਟੀਆਂ ਲਾਈਆਂ ਵੀ ਘਰੋਂ ਘਰੀ ਪਹੁੰਚ ਕਰੋ। ਫਿਰ ਜਿੱਥੇ ਜਿੱਥੇ ਅਕਾਲ ਪੁਰਖ ਨੇ ਕਿਹਾ ਉੱਥੇ ਉੱਥੇ ਤੱਕ ਆਉਂਦੇ ਰਹੇ, ਜਿਸ ਤਰ੍ਹਾਂ ਉਹਦਾ ਹੁਕਮ ਸੀ। ਜਦੋਂ ਆ ਵੀ ਆ, ਮੈਂ ਹੁਣ ਵੀ ਇਹਨਾਂ ਨਾਲ ਗੱਲ ਕਰ ਰਿਹਾ ਸੀ ਤਿੰਨ ਚਾਰ ਦਿਨ ਪਹਿਲਾਂ, ਜਦੋਂ ਆਪਾਂ ਉੱਥੇ ਰਾਹਤ ਕੈਂਪ ਚੋਂ ਸਾਡੇ ਨਾਲ ਹਰਨੇਕ ਸਿੰਘ ਗੱਗੋਮਾਹਲ ਦਾ, ਉਹ ਸੇਵਾ ਕਰਦਾ, ਉਹਦੇ ਇਸ ਪਿੰਡ ਭਣੇਵੇਂ ਆ। ਉਹਨੇ ਕੈਂਪ 'ਚ ਮੈਨੂੰ ਕਿਹਾ ਵੀ ਮੇਰੇ ਭਣੇਵੇਂ ਰੁੜ ਗਏ ਇਸ ਤਰ੍ਹਾਂ ਤੇ ਉਹਨਾਂ ਕੋਲ ਸਮਾਨ ਨਹੀਂ ਪਹੁੰਚਿਆ ਤੇ ਉੱਥੇ ਮੰਦੇ ਹਾਲਾਤ ਵਾ। ਤੇ ਮੈਂ ਉਹਨੂੰ ਆਖਿਆ ਵੀ ਯਾਰ ਆਪਾਂ ਇੰਨੀ ਸੇਵਾ ਕੀਤੀ, ਜੇ ਆਪਣੇ ਬੰਦੇ ਭੁੱਖੇ ਰਹਿ ਗਏ ਕੀ ਕਰਾਂਗੇ? ਤੇ ਤੁਸੀਂ ਦੋ ਤਿੰਨ ਟਰਾਲੀਆਂ ਇਸ ਪਿੰਡ ਭੇਜੀਆਂ, ਸਰਪੰਚ ਜੀ ਨੂੰ ਨਾਲ ਲਿਆ, ਇੱਥੋਂ ਦੇ ਨੰਬਰਦਾਰ ਜੀ ਨਾਲ ਲਏ, ਚਾਰ ਸਭ ਕੁਝ ਆਇਆ। ਤੇ ਅਸੀਂ ਮਤਲਬ ਇੱਥੇ ਆ ਇਕੱਲੇ ਇਕੱਲੇ ਘਰ ਦੇ ਵਿੱਚ ਇਹਨਾਂ ਪਿੰਡ ਨੇ ਵੀ ਬੜਾ ਸਾਥ ਦਿੱਤਾ, ਵੰਡ ਕੇ ਗਏ। ਵੰਡ ਕੇ ਗਏ। ਜਦੋਂ ਅਸੀਂ ਐ ਪੈਲੀ ਨੂੰ ਆਉਣ ਲੱਗੇ ਨਾ, ਮੈਂ ਉਹ ਬਾਪੂ ਜੀ ਨਾਲ ਗੱਲ ਕਰਾਂ ਕਿ ਬੀ ਐਸ ਐਫ ਵਾਲੇ ਬੈਠੇ, ਉਹਨਾਂ ਸਾਨੂੰ ਆਉਣ ਨਹੀਂ ਦਿੱਤਾ, ਇੱਥੇ ਆਉਣ ਨਹੀਂ ਦਿੱਤਾ।
ਅੱਛਾ, ਅੱਗੇ ਨਹੀਂ ਆਉਂਦਾ।
ਸਾਨੂੰ ਪਤਾ ਵੀ ਨਹੀਂ ਜ਼ਮੀਨ ਬਾਰੇ, ਕਿਉਂਕਿ ਸਾਡੀ ਕਿਹੜਾ ਕੋਈ ਵਾਕਫੀ ਇਹਨਾਂ ਨਾਲ। ਆਉਣ ਨਹੀਂ ਦਿੱਤਾ ਤੇ ਅਸੀਂ ਉੱਥੋਂ ਮੁੜ ਗਏ। ਉਹਨਾਂ ਨੂੰ ਮੈਂ ਇਹ ਕਿਹਾ ਯਾਰ ਜੇ ਕੋਈ ਬੀ ਐਸ ਐਫ ਨੂੰ ਇਸ ਤਰ੍ਹਾਂ ਕਿਹਾ ਵੀ ਯਾਰ ਅੱਗੇ ਮੈਨੂੰ ਲੱਗਦਾ ਵੀ ਕੋਈ ਬੰਨ ਬੁੰਨ ਬੰਨਣ ਵਾਲੇ ਆ, ਜੇ ਕੋਈ ਉੱਧਰ ਹੈਲਪ ਦੀ ਲੋੜ ਆ ਸਾਨੂੰ ਦੱਸ ਦਿਓ, ਆਪਾਂ ਜਾ ਆਈਏ। ਉਹ ਕਹਿਣ ਲੱਗੇ ਨਹੀਂ ਇੱਧਰ ਕੋਈ ਲੋੜ ਨਹੀਂ, ਇੱਧਰ ਸਭ ਕੁਝ ਠੀਕ ਆ, ਤੁਸੀਂ ਪਿੱਛੇ ਮੁੜੋ। ਪਰ ਉੱਥੇ ਪੁਲੀਆਂ ਪੁਲੀਆਂ ਬਹੁਤ ਜ਼ਿਆਦੀਆਂ ਰੁੜੀਆਂ ਸੀ। ਉਹ ਦਿਖਦਾ ਹੈ ਵੀ ਛੋਟੇ ਜਿਹੜੇ ਆ ਉਹ ਬਣੇ ਆ ਤੇ ਜਿਹੜਾ ਨੁਕਸਾਨ ਦੇ ਕਾਰਨ ਬਣੇ। ਮੈਂ ਉਹਦੀ ਵੀਡੀਓ ਉੱਥੋਂ ਬਣਾ ਕੇ ਤੇ ਉੱਥੋਂ ਮੁੜ ਗਏ। ਜਦੋਂ ਪਰਸੋਂ ਫੇਰ ਇੱਥੇ ਸਰਦਾਰ ਡੱਲੇਵਾਲ ਜੀ ਆਏ, ਅਸੀਂ ਨਾਲ ਇੱਥੇ ਆਏ। ਇੱਥੇ ਆ ਕੇ ਜਦੋਂ ਆ ਸਾਰਾ ਕੁਝ ਮੰਜ਼ਰ ਵੇਖਿਆ, ਜਦੋਂ ਜਿਹੜਾ ਕਣਕ ਸੀ ਨਾ ਇਹਨਾਂ ਦੀ, ਉਹ 'ਚੋਂ ਸਮੈਲ ਆਉਂਦੀ ਸੀ, ਸਮੈਲ ਦੂਰ ਤੱਕ ਜਾਂਦੀ ਜਿੱਦਾਂ ਕਹਿ ਲਓ। ਤੇ ਮੇਰਾ ਧਿਆਨ ਮੇਰੇ ਮਨ 'ਚ ਦੂਰੋਂ ਐਂ ਲੱਗਾ ਵੀ ਕੋਈ ਜਾਨਵਰ ਲੱਗਦਾ ਇੱਥੇ ਵੀ ਮਰਿਆ ਵਾ ਜਿਹਦੀ ਸਮੈਲ ਵਾ ਨਾ।
ਹੂੰ, ਮਰ ਗਏ।
ਜਦੋਂ ਮੈਂ ਤੇਜ਼ ਤੁਰਦੇ ਤੁਰਦੇ ਡੇਰੇ ਲਾ ਕੇ ਗਿਆ ਤੇ ਕਣਕ ਖਿਲਰੀ ਪਈ ਸਾਰੀ, ਤੇ ਕਣਕ ਖਿਲਰੀ ਪਈ ਤੇ ਉਹ ਮੈਂ ਵੇਖਿਆ ਤੇ ਮੈਂ ਕਿਹਾ ਪ੍ਰਧਾਨ ਜੀ ਆ ਜ਼ਿਮੀਂਦਾਰਾਂ ਦਾ ਹਾਲ ਵੇਖ ਲਓ। ਜਾਂ ਉਹ ਆਪਾਂ ਮੁੜ ਕੇ ਉੱਤੇ ਸਰਦਾਰ ਡੱਲੇਵਾਲ ਨੇ ਵੀਡੀਓ ਵੀ ਕੀਤੀ, ਉਹ ਜਿਹੜਾ ਸਾਰਾ ਕੁਝ ਵਾ ਉਹ ਖਿਲਰਿਆ ਪਿਆ। ਸੋ ਮੁੱਕ ਦੀ ਗੱਲ ਵੀ ਜਿਹੜਾ ਆਹ ਜਿਹੜੀ ਸੇਵਾ ਵਾ ਇਹ ਕਰਕੇ ਸਾਨੂੰ ਖੁਸ਼ੀ ਹੋਈ ਇਹ ਗੱਲ ਦੀ ਵੀ ਇਹ ਸੱਚੀਓ ਜਿਹੜੀ ਆ ਸਾਡੀ ਸੇਵਾ ਪ੍ਰਵਾਨ ਹੋਈ ਆ, ਵੀ ਅਸੀਂ ਐਵੇਂ ਨਹੀਂ ਵੀ ਆਪਾਂ ਸਿਰਫ ਭੱਜਣਾ ਸੀ।
ਹੂੰ
ਕਿਉਂਕਿ ਵੇਖੋ ਇਹਨਾਂ ਨੂੰ ਦੋਹਰੀ ਬਿਪਤਾ, ਇੱਕ ਤੇ ਜਿਹੜੀ ਪੁੱਤਰ ਵਾਲੀ ਆਪਾਂ ਕਹਾਣੀ ਸੁਣਦੇ ਆ ਉਹ ਵੀ ਇੱਕ ਅਰਦਾਸ ਦੇ ਨਾਲ ਹੀ ਪੂਰੀ ਹੋ ਸਕਦੀ ਵੀ ਬਾਬਾ ਬੁੱਢਾ ਸਾਹਿਬ ਕਿਰਪਾ ਕਰਨ ਤੇ ਉਹਨਾਂ ਨੂੰ ਬਚਾ ਲੈਣ, ਤੇ ਸਾਡੇ ਕੀਤਿਆਂ ਉਹ ਪੂਰੀ ਨਹੀਂ ਹੋ ਸਕਦੀ, ਕਿਉਂਕਿ ਉਹ ਇੱਕ ਇਹੋ ਜਿਹਾ ਬਣਿਆ ਪਿਆ ਵਾ ਸਿਸਟਮ ਵੀ ਆਕਸੀਜਨ ਜਿਹੜੀ ਆ ਮਸ਼ੀਨਾਂ ਦੇ ਸਹਾਰੇ ਲੈਣੀ ਪਵੇ ਤੇ ਫਿਰ ਉਹ ਖੇਡ ਔਖੀ ਆ ਇਹਨਾਂ ਦੇ ਹਨ ਇਹਨਾਂ ਦੇ ਬੇਟੇ ਦੀ।
ਹੂੰ ਓਏ, ਇਹਨਾਂ ਦੇ ਬੇਟੇ ਆ। ਓਏ
ਸੋ ਇੱਕ ਪਸ਼ੂ ਜਿਹੜੇ ਆ ਉਹ ਵੀ ਸਾਰੇ ਰੁੜ ਗਏ।
ਹੂੰ।
ਫਿਰ ਜਦੋਂ ਸਾਰੇ ਨੁਕਸਾਨ ਤੋਂ ਬਾਅਦ ਇਹ ਬਾਂਹ ਜਿਹੜੀ ਆ ਅਕਾਲ ਪੁਰਖ ਨੇ ਫੜੀ ਇਹਨਾਂ ਦੀ, ਅਸੀਂ ਕੌਣ ਆ ਫੜਨ ਵਾਲੇ?
ਮੈਨੂੰ ਅਹ, ਤੁਹਾਡੀ ਗੱਲ ਰੁਕ ਗਈ। ਮੈਂ ਅੱਗੇ ਪੁੱਛਿਆ, ਮੈਂ ਕਿਹਾ ਬਾਪੂ ਜੀ ਫਿਰ ਕਿਵੇਂ ਸੰਬੰਧ ਬਣਿਆ? ਤੇ ਅਜੇ ਮੇਰੇ ਮੂੰਹ ਦਾ ਲਫ਼ਜ਼ ਸੀ ਕਿ ਕੀ ਕਲਾ ਵਰਤੀ ਆ। ਕਹਿੰਦੇ ਹਾਂ, ਇਹ ਗੁਰੂ ਸਾਹਿਬ ਦੀ ਕਲਾ ਹੀ ਆ, ਹਨਾ। ਇਹਨੂੰ ਕਲਾ ਹੀ ਕਵਾਂਗੇ ਬਾਬਾ ਜੀ ਫਿਰ, ਹਨਾ। ਗੁਰੂ ਸਾਹਿਬ ਦੀ ਕਲਾ ਵਰਤੀ ਆ। ਕਹਿੰਦੇ ਜਦੋਂ ਗੁਰੂ ਸਾਹਿਬ ਬਾਂਹ ਫੜਦੇ ਆ ਨਾ, ਉਹ ਲੋੜਵੰਦ, ਗੁਰੂ ਸਾਹਿਬ ਨੇ ਦਸਵੰਧ ਹੀ ਇਸ ਕਰਕੇ ਬਣਾਇਆ ਸੀ ਨਾ, ਤੇ ਦਸਵੰਧ ਤੇ ਟਰੈਕਟਰ ਚੱਲਣ ਡੇ ਆ, ਤੇਲ ਦਸਵੰਧ ਤੇ ਆਉਣ ਡੇ ਆ।
ਗੱਡੀਆਂ ਦਸਵੰਧ ਤੇ ਚੱਲਣ ਡੀਆਂ, ਸੇਵਾਵਾਂ ਦਸਵੰਧ ਤੇ ਚੱਲਣ ਡੀਆਂ, ਤੇ ਕਲਾ ਹੀ ਕਹਾਂਗੇ।
ਕਲਾ।
ਤੇ ਇਸੇ ਧਰਤੀ ਨੇ ਸਾਨੂੰ ਹੋਕਾ ਦਿੱਤਾ ਸੀ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ। ਥੋੜੀ ਦੂਰ ਡੇਰਾ ਬਾਬਾ ਨਾਨਕ, ਜਦੋਂ ਡੇਰਾ ਬਾਬਾ ਨਾਨਕ ਤੋਂ ਮੂੰਹ ਐਨੂੰ ਕਰਕੇ ਵੇਖੀਦਾ ਨਾ, ਤੇ ਉਹ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਪਹੁੰਚ ਨਹੀਂ ਸਕਦੇ, ਤੇ ਆਪਾਂ ਬੰਨ ਤੇ ਖਲੋ ਕੇ ਸਜਦਾ ਕਰ ਜਾਂਦੇ ਆ, ਕਰਦੇ ਆ ਨਾ ਆਪਾਂ। ਅਜੇ ਵੀ ਉੱਥੇ ਅਰਦਾਸ ਕਰ ਜਾਂਦੇ ਆ ਕਿ ਗੁਰੂ ਸਾਹਿਬ ਕਿਰਪਾ ਕਰਿਓ, ਦਰਸ਼ਨ ਦਿਦਾਰੇ ਬਖਸ਼ਿਓ। ਤੇ ਉੱਥੋਂ ਤੇ ਉਹ ਧਰਤੀ ਤੋਂ ਕਲਾ ਵਰਤੀ ਸੀ ਤੇ ਅੱਜ ਉਹ ਕਲਾ ਵਰਤ ਰਹੀ ਹੈ ਭਾਈ ਸਾਹਿਬ।
ਇਹ ਜਦੋਂ ਅਸੀਂ ਇੱਥੇ ਆਏ ਨਾ ਜੀ, ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਵੀ ਜਥੇਬੰਦੀ ਦੇ ਮੁੰਡੇ ਟਰੈਕਟਰ ਪੰਦਰਾਂ ਸੋਲਾਂ ਲੈ ਕੇ ਆਏ, ਸ਼ਾਇਦ ਚੌਵੀ ਕੁ ਟਰੈਕਟਰ ਸੀ ਤੇ ਪੰਜ ਚਾਰ ਤੇ ਝੰਡੇ ਸੀ, ਤੇ ਮੈਂ ਕਿਹਾ ਵੀ ਬਾਕੀਆਂ ਤੇ ਆਪਾਂ ਨੂੰ ਝੰਡੇ ਲਾਉਣੇ ਚਾਹੀਦੇ ਆ।
ਹੂੰ ਹੂੰ
ਪ੍ਰਧਾਨ ਜੀ ਕਹਿਣ ਲੱਗੇ ਵੀ ਜਿਹੜੇ ਝੰਡੇ ਇਹਨਾਂ ਟਰੈਕਟਰਾਂ ਤੇ ਝੂਲਣ ਦੇ ਨਾ ਨਿਸ਼ਾਨ ਸਾਹਿਬ ਸੀ, ਇਹ ਝੰਡੇ ਨੇ ਕੁੱਲ ਦੁਨੀਆ ਨੂੰ ਜਿਹੜਾ ਵਾ ਮਦਦ ਕੀਤੀ ਹੈ ਤੇ ਕੁੱਲ ਦੁਨੀਆ ਤੋਂ ਉੱਚਾ ਆਪਣਾ ਨਹੀਂ ਲਾਉਣਾ।
ਹੂੰ ਬਿਲਕੁਲ ਬਿਲਕੁਲ। ਤੁਹਾਡੇ ਪਿੱਛੇ, ਆਪਣੇ ਪਿੱਛੇ ਵੀ ਟਰੈਕਟਰ ਖਲੋਤਾ ਗੁਰਮੀਤ, ਲਾਗੇ ਕਰਕੇ ਦਿਖਾਲ ਦਿਓ ਤਸਵੀਰ ਤੇ ਦੂਰ ਵਾਲੇ ਟਰੈਕਟਰਾਂ ਦੇ ਝੰਡੇ ਵੀ ਦਿਖਾਲ ਦਿਓ। ਤਕਰੀਬਨ ਜੇ ਆਪਾਂ ਗੱਲ ਕਰੀਏ ਜਥੇਬੰਦੀ, ਵੈਸੇ ਜੇ ਦਿਖਾਵਾ ਕਰਨਾ ਹੁੰਦਾ ਤਾਂ ਜਥੇਬੰਦੀ ਤਾਂ ਚਾਹੀਦੇ ਸੀ ਹਨਾ, ਪਰ ਵਧੀਆ ਗੱਲ ਆ ਕਿ ਹਰ ਟਰੈਕਟਰ ਦੇ ਉੱਤੇ ਨਿਸ਼ਾਨ ਸਾਹਿਬ ਝੂਰ ਲਿਆ। ਕਿਉਂਕਿ ਜਦੋਂ ਕਰੋਨਾ ਕਾਲ ਵਿੱਚ ਚੇਤਾ ਆਉਂਦਾ ਕਿ ਬਾਹਰਲੇ ਦੇਸ਼ਾਂ ਦੇ ਰਾਸ਼ਟਰਪਤੀ ਕਹਿੰਦੇ ਸੀ ਕਿ ਗੁਰਦੁਆਰਾ ਤੇ ਗੁਰੂ ਦੇ ਸਿੱਖ ਹਰ ਥਾਂ ਚਾਹੀਦੇ ਹਨਾ, ਕਿਉਂਕਿ ਲੰਗਰ ਲਾ ਦਿੰਦੇ ਹੋ ਤੁਸੀਂ ਤੇ ਆ ਵੀ ਲੰਗਰ ਹੀ ਹੈ ਨਾ। ਆ ਵੇਖੋ ਕਿੰਨੇ ਟਰੈਕਟਰ ਆ, ਪਤਾ ਨਹੀਂ ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਮੈਂ ਹੁਣੇ ਇੱਕ ਨੌਜਵਾਨ ਨਾਲ ਗੱਲ ਕੀਤੀ, ਮੈਂ ਕਿੱਥੋਂ ਆਏ ਹੋ? ਕਹਿੰਦੇ ਵੀਰ ਜੀ ਟਰੈਕਟਰ ਲੈ ਕੇ ਫਤਿਹਗੜ੍ਹ ਸਾਹਿਬ ਤੋਂ ਆਏ ਆ। ਮੈਂ ਕਿਹਾ ਪਹੁੰਚੇ ਕਿੱਦਾਂ? ਕਹਿੰਦੇ ਸੰਬੰਧ ਬਣ ਗਿਆ WhatsApp ਤੇ, ਨੌਜਵਾਨਾਂ ਨੇ ਮੈਸੇਜ ਕੀਤਾ ਅਸੀਂ ਆ ਗਏ ਕਹਿੰਦੇ। ਤੇ ਮੈਂ ਕਿਹਾ ਪਤਾ ਕਿੱਥੇ ਪਹੁੰਚੇ ਹੋ? ਕਹਿੰਦੇ ਪਤਾ ਇੱਥੇ ਆਣ ਕੇ ਲੱਗਾ, WhatsApp message ਵੇਖਿਆ, ਲੋਕੇਸ਼ਨ ਵੇਖੀ, ਪਹੁੰਚ ਗਏ। ਕਹਿੰਦੇ ਟਰੈਕਟਰ ਹੁਣ ਚੱਲ ਰਹੇ ਆ, ਸੇਵਾਵਾਂ ਕਰ ਰਹੇ ਆ। ਤੇ ਫਤਿਹਗੜ੍ਹ ਸਾਹਿਬ ਤੋਂ ਆਏ ਸੀ, ਨੌਜਵਾਨ ਦਾ ਨਾਮ ਬਲਜਿੰਦਰ ਸਿੰਘ ਸੀ। ਤੇ ਕਲਾ ਗੁਰੂ ਸਾਹਿਬ ਦੀ ਕਹਿ ਸਕਦੇ ਆ ਜੀ। ਹਾਂ ਹੂੰ
ਇਹ ਜਿਹੜਾ ਅੱਜ ਵੀ ਸਵੇਰੇ ਜਦੋਂ ਆਏ ਤੇ ਪ੍ਰਧਾਨ ਜੀ ਕਹਿਣ ਲੱਗੇ ਵੀ ਤੂੰ ਮੈਨੂੰ ਕੱਲ ਕਹਿ ਰਿਹਾ ਨਾ ਵੀ ਝੰਡੇ ਵੱਲੋਂ, ਆਹ ਵੇਖ ਲੈ ਖੱਟੇ ਨਿਸ਼ਾਨ ਸਾਹਿਬ ਜਿਹੜੇ ਆ, ਇਹ ਸਾਡੇ ਇਹੋ ਜਿਹੇ ਨਿਸ਼ਾਨ ਸਾਹਿਬ ਆ ਵੀ ਜਿਹੜੇ ਮਤਲਬ ਸਾਨੂੰ ਬਲ ਦਿੰਦੇ ਆ, ਤੇ ਅਸੀਂ ਜਿਹੜੇ ਆਪਣਾ ਵਾ ਉਹ ਤੇ ਸਾਡਾ ਇੱਕ ਸਿੰਬਲ ਵਾ, ਇਹ ਉਹ ਸਿੰਬਲ ਵਾ ਜਿਹਨੂੰ ਵੇਖ ਕੇ ਕੋਈ ਵੀ ਇੱਥੇ ਆ ਸਕਦਾ ਵੀ ਸਾਡੀ ਹੈਲਪ ਕਰੋ ਤੇ ਸਾਡਾ ਪ੍ਰਸ਼ਾਦਾ ਪਾਣੀ ਛਕ ਕੇ ਜਾ ਸਕਦਾ, ਸਾਡੇ ਨਾਲ ਬਹਿ ਸਕਦਾ, ਆਪਣਾ ਦੁੱਖ ਦੱਸ ਸਕਦਾ, ਅਸੀਂ ਜਿਹੜਾ ਵਾ ਉਹਦਾ ਦੁੱਖ ਸੁਣ ਸਕਦੇ ਆ।
ਹੂੰ ਖੁਸ਼ੀ ਦਿੰਦੇ ਆ, ਖੁਸ਼ੀ ਦਿੰਦੇ ਹਾਂ, ਬਲ ਦਿੰਦੇ ਆ। ਹਾਂ ਬਿਲਕੁਲ। ਹੂੰ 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 ਹੂੰ।
ਇਹ ਸਾਂਝ ਦਾ ਕੇਂਦਰ ਵਾ, ਇਹ ਕਰਕੇ ਇਹ ਉਹਦੇ ਨਾਲ ਵੀ ਜ਼ਿਆਦਾ ਸੋਹਣੇ ਲੱਗ ਰਹੇ ਆ ਇੱਥੇ ਚੱਲ ਕੇ।
ਕਰਮਜੀਤ ਜੀ ਧੰਨਵਾਦ ਆ ਤੁਹਾਡਾ, ਤੁਸੀਂ ਇਹਨਾਂ ਵੀਰਾਂ ਦੀ ਬਾਂਹ ਫੜੀ ਆ। ਸਰਦਾਰ ਹਰਭਜਨ ਸਿੰਘ ਸਾਡੇ ਨਾਲ ਸੀ, ਹਰਭਜਨ ਸਿੰਘ ਨਾਲ ਵੀ ਗੱਲ ਕੀਤੀ। ਉਹ ਕਹਿੰਦੇ ਕਿ ਮੇਰੇ ਕੋਲ ਕੇਵਲ ਆਸ਼ੀਰਵਾਦ ਆ ਦੇਣ ਵਾਸਤੇ, ਮੈਂ ਕੁਝ ਨਹੀਂ ਦੇ ਸਕਦਾ ਕਹਿੰਦੇ।
ਬਸ
ਤੇ ਨੌਜਵਾਨ ਕਹਿੰਦੇ ਕਿ ਸਾਨੂੰ ਬਾਪੂ ਜੀ ਦਾ ਆਸ਼ੀਰਵਾਦ ਹੀ ਚਾਹੀਦਾ। ਮੈਂ ਉਹਨਾਂ ਵੀਰਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਹੀ ਚਾਹੀਦਾ ਵਾ, ਆਸ਼ੀਰਵਾਦ ਦਿਓ ਬੱਚਿਆਂ ਨੂੰ, ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ ਨੌਜਵਾਨ।
ਕੋਈ ਨਹੀਂ, ਪਰਮਾਤਮਾ ਤੰਦਰੁਸਤੀ ਬਖਸ਼ੇ।
ਇਹ ਇੱਕ ਵਾਰੀ ਆਹ ਤਸਵੀਰ ਦਿਖਾਲ ਦਿਓ, ਇਹ ਸਾਡੀ ਨੌਜਵਾਨ ਪੀੜ੍ਹੀ ਆ, ਜਿਹਨੇ ਨੌਜਵਾਨ ਪੀੜ੍ਹੀ ਨੇ ਬਾਪੂ ਹਰਭਜਨ ਸਿੰਘ ਦੀ ਜ਼ਮੀਨ ਪੱਧਰੀ ਕਰਨ ਦੀ ਜ਼ਿੰਮੇਵਾਰੀ ਲਈ ਹੋਈ ਆ। ਕੇਵਲ ਇਸ ਇਲਾਕੇ ਦੀ ਨਹੀਂ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਇੱਕ ਵੱਡੀ ਖੁਸ਼ੀ ਦੀ ਗੱਲ ਆ, ਜਿਵੇਂ ਹੁਣੇ ਵੀਰ ਕਰਮਜੀਤ ਨੇ ਗੱਲ ਕੀਤੀ ਕਿ ਹਰ ਟਰੈਕਟਰ ਤੇ ਲੱਗਾ ਹੋਇਆ ਕੇਸਰੀ ਨਿਸ਼ਾਨ ਝੂਲ ਲਿਆ, ਉਹ ਪਰਚਮ ਲਹਿਰਾ ਰਿਹਾ, ਉਹ ਆਪਣਾ ਹੋਕਾ ਦੇ ਰਿਹਾ। ਉਹ ਕਹਿੰਦੇ ਕੋਈ ਵੀ ਆਵੇ ਇੱਥੇ ਕੋਈ ਵੀ ਪ੍ਰਸ਼ਾਦਾ ਪਾਣੀ ਛਕਦਾ, ਕਿਸੇ ਵੀ ਤਰ੍ਹਾਂ ਦੀਆਂ ਸੇਵਾਵਾਂ ਕਰਦਾ, ਉਹ ਕਹਿੰਦੇ ਜਥੇਬੰਦੀ ਉੱਪਰ ਉੱਠ ਕੇ ਸੇਵਾਵਾਂ ਹੋ ਰਹੀਆਂ। ਹਾਂ, ਜਥੇਬੰਦੀ ਆਧਾਰ ਜ਼ਰੂਰ ਬਣੀ ਹੋਈ ਆ, ਪਰ ਜਥੇਬੰਦੀ ਉੱਪਰ ਸੇਵਾਵਾਂ ਹੋ ਰਹੀਆਂ। ਇੱਧਰ ਤੁਸੀਂ ਨਿਸ਼ਾਨ ਵੇਖ ਰਹੇ ਹੋ, ਨੀਲੇ ਰੰਗ ਦਾ ਨਿਸ਼ਾਨ ਆ, ਗੁਰੂ ਸਾਹਿਬ ਦੀ ਕਿਰਪਾ ਵਾ, ਇਹ ਕਲਾ ਵਰਤ ਰਹੀ ਹੈ ਇਸ ਟਾਈਮ ਦੇ ਉੱਤੇ। ਪਿੰਡ ਧਰਮਕੋਟ ਪੱਤਣ ਤੋਂ ਸੀ ਅਸੀਂ, ਧਰਮਕੋਟ ਪੱਤਣ ਤੋਂ ਤੁਹਾਨੂੰ ਜੋੜਿਆ ਸੀ। ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਸੇਵਾਵਾਂ ਚੱਲ ਰਹੀਆਂ ਉੱਥੇ ਦੇ ਤੁਹਾਨੂੰ ਉਹ ਇਲਾਕੇ ਦਾ ਮੰਜ਼ਰ, ਉਸ ਇਲਾਕੇ ਦੇ ਵਿੱਚ ਕਾਰਜ ਕਿੱਦਾਂ ਦੇ ਚੱਲ ਰਹੇ ਆ, ਕਿਉਂਕਿ ਸਰਕਾਰ ਜਿੱਥੇ ਫੇਲ ਹੋਈ, ਸਾਡੀ ਨੌਜਵਾਨੀ ਨੇ ਮੋਰਚੇ ਸੰਭਾਲ ਲਏ ਉੱਥੇ। ਇਹ ਤਸਵੀਰਾਂ ਧਰਮਕੋਟ ਦੀਆਂ ਵਾ। ਅਕਾਲ ਚੈਨਲ ਨਾਲ ਜੁੜੇ ਰਹੋ, ਕੋਸ਼ਿਸ਼ ਕਰਾਂਗੇ ਹਰ ਤਰ੍ਹਾਂ ਦੀ ਅਪਡੇਟ ਜਿਹੜੀ ਹੈਗੀ ਹੈ ਨਾ ਪਿੰਡਾਂ 'ਚ ਜਾ ਕੇ, ਜਿੱਥੇ ਅਕਾਲ ਏਡ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ, ਉੱਥੇ ਹੀ ਅਕਾਲ ਚੈਨਲ ਵੱਲੋਂ ਇਹਨਾਂ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰ ਤੱਕ, ਤੁਹਾਡੇ ਤੱਕ ਸੁਨੇਹੇ ਭੇਜੇ ਜਾਂਦੇ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।